ਦੋਸਤੋ, ਹਰੇਕ ਕੰਪਨੀ ਜਾਂ ਸੰਸਥਾ ਦੇ ਵਿੱਚ ਇੱਕ ਮੈਨੇਜਰ ਹੁੰਦਾ ਹੈ। ਛੋਟੀ ਕੰਪਨੀਆਂ ਦੇ ਵਿੱਚ ਇੱਕ ਮੈਨੇਜਰ ਅਤੇ ਵੱਡੀ ਕੰਪਨੀਆਂ ਦੇ ਵਿੱਚ ਇੱਕ ਤੋਂ ਵਧੇਰੇ ਮੈਨੇਜਰ ਹੁੰਦੇ ਹੈ ਅਤੇ ਮੈਨੇਜਰ ਦਾ ਕੰਮ ਹੁੰਦਾ ਹੈ ਪ੍ਰਬੰਧ ਕਰਨਾ, ਪ੍ਰਬੰਧਾਂ ਦੀ ਦੇਖ ਰੇਖ ਕਰਨਾ। ਅਤੇ ਜੇਕਰ ਮੈਨੇਜਰ ਸਹੀ ਤਰੀਕੇ ਦੇ ਨਾਲ ਪ੍ਰਬੰਧ ਨਹੀਂ ਕਰਦਾ, ਪ੍ਰਬੰਧਾਂ ਦੀ ਦੇਖ ਰੇਖ ਨਹੀਂ ਕਰਦਾ, ਤਾਂ ਫਿਰ ਉਹ ਕੰਪਨੀ ਜਾਂ ਸੰਸਥਾ ਵਧੀਆ ਕੰਮ ਨਹੀਂ ਕਰ ਸਕਦੀ। ਇਸ ਤੋਂ ਵੀ ਉੱਪਰ ਉਸ ਮੈਨੇਜਰ ਤੋਂ ਕੰਮ ਕਿਸ ਤਰ੍ਹਾਂ ਲੈਣਾ ਹੁੰਦਾ ਹੈ, ਇਸ ਦਾ ਹੁਨਰ ਉਸ ਕੰਪਨੀ ਦੇ ਮਾਲਕ ਕੋਲ ਹੁੰਦਾ ਹੈ। ਅਤੇ ਜੇਕਰ ਮਾਲਕ ਨੂੰ ਵੀ ਆਪਣੇ ਮੈਨੇਜਰ ਤੋਂ ਸਹੀ ਤਰੀਕੇ ਦੇ ਨਾਲ ਕੰਮ ਲੈਣਾ ਨਹੀਂ ਆਉਂਦਾ, ਤਾਂ ਵੀ ਉਹ ਮੈਨੇਜਰ ਸਹੀ ਢੰਗ ਦੇ ਨਾਲ ਕੰਪਨੀ ਦਾ ਪ੍ਰਬੰਧ ਨਹੀਂ ਚਲਾ ਸਕਦਾ। ਐਸੇ ਤਰ੍ਹਾਂ ਦੋਸਤੋ, ਤੁਹਾਡੇ ਫੋਨ ਦੇ ਵਿੱਚ ਵੀ ਇੱਕ ਫੋਨ ਮੈਨੇਜਰ ਹੁੰਦਾ ਹੈ ਅਤੇ ਕਿਉਂਕਿ ਤੁਸੀਂ ਆਪਣੇ ਫੋਨ ਦੇ ਮਾਲਕ ਹੋ ਅਤੇ ਜੇਕਰ ਤੁਹਾਨੂੰ ਆਪਣੇ ਫੋਨ ਮੈਨੇਜਰ ਤੋਂ ਸਹੀ ਤਰੀਕੇ ਨਾਲ ਕੰਮ ਲੈਣਾ ਨਹੀਂ ਆਉਂਦਾ, ਜੇਕਰ ਤੁਹਾਨੂੰ ਆਪਣਾ ਫੋਨ ਮੈਨੇਜਰ ਸਹੀ ਤਰੀਕੇ ਦੇ ਨਾਲ ਚਲਾਉਣਾ ਨਹੀਂ ਆਉਂਦਾ, ਤਾਂ ਫਿਰ ਤੁਹਾਡਾ ਫੋਨ ਵੀ ਸਹੀ ਤਰੀਕੇ ਦੇ ਨਾਲ ਨਹੀਂ ਚੱਲ ਸਕਦਾ ਅਤੇ ਤੁਹਾਡਾ ਫੋਨ ਮੈਨੇਜਰ ਵੀ ਸਹੀ ਤਰੀਕੇ ਦੇ ਨਾਲ ਤੁਹਾਡੇ ਫੋਨ ਦਾ ਪ੍ਰਬੰਧ ਨਹੀਂ ਕਰ ਸਕਦਾ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਆਪਾਂ ਇਸ ਵੀਡੀਓ ਦੇ ਵਿੱਚ ਆਪਣੇ ਫੋਨ ਮੈਨੇਜਰ ਤੋਂ ਸਹੀ ਤਰੀਕੇ ਦੇ ਨਾਲ ਕੰਮ ਲੈਣ ਦਾ ਤਰੀਕਾ ਸਿੱਖਾਂਗੇ, ਤਾਂ ਕਿ ਤੁਹਾਡਾ ਫੋਨ ਸਹੀ ਢੰਗ ਦੇ ਨਾਲ ਚੱਲਦਾ ਰਹੇ ਅਤੇ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਫਿਰ ਆਓ ਬਿਨਾਂ ਦੇਰੀ ਤੋਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਅਤੇ ਤੁਸੀਂ ਵੀ ਬਿਨਾਂ ਦੇਰੀ ਤੋਂ ਕਰ ਦਿਓ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਅਤੇ ਖੋਲ੍ਹ ਲਓ ਆਪਣੇ ਮੋਬਾਈਲ ਅਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਫੋਨ ਮੈਨੇਜਰ ਨੂੰ ਹਦਾਇਤ ਕਰਾਂਗਾ, ਉਸੇ ਤਰੀਕੇ ਨਾਲ ਤੁਸੀਂ ਵੀ ਆਪਣੇ ਫੋਨ ਮੈਨੇਜਰ ਨੂੰ ਹਦਾਇਤ ਕਰਦੇ ਜਾਇਓ। ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ ਵਿੱਚ ਫੋਨ ਮੈਨੇਜਰ ਨੂੰ ਖੋਲ੍ਹਾਂਗੇ। ਹੁਣ ਇੱਥੇ ਦੇਖੋ, ਸਭ ਤੋਂ ਉੱਪਰ ਪੁਆਇੰਟ ਨਜ਼ਰ ਆ ਰਹੇ ਹੈ। ਵੱਖ-ਵੱਖ ਫੋਨ ਦੇ ਵਿੱਚ ਇਹ ਵੱਖਰੀ ਵੱਖਰੀ ਸੈਟਿੰਗ ਹੋ ਸਕਦੀ ਹੈ। ਤਾਂ ਇੱਥੇ 88 ਪੁਆਇੰਟ ਨਜ਼ਰ ਆ ਰਹੇ, ਕਹਿੰਦੇ system is a good condition, ਪਰੰਤੂ ਇਸ ਨੂੰ ਆਪਾਂ ਆਪਟੀਮਾਈਜ਼ ਕਰਕੇ ਹੋਰ ਪੁਆਇੰਟਾਂ ਨੂੰ ਵਧਾ ਲਵਾਂਗੇ। ਆਪਾਂ ਆਪਟੀਮਾਈਜ਼ ਕਰਾਂਗੇ ਤਾਂ ਹੁਣ ਇਹ 88 ਪੁਆਇੰਟ ਹੋਰ ਵੱਧ ਜਾਣਗੇ। 100 ਦੇ 100 ਪੁਆਇੰਟ ਪੂਰੇ ਹੋ ਚੁੱਕੇ, ਆਪਾਂ ਇਸ ਨੂੰ ਡਨ ਕਰ ਲਿੱਤਾ ਹੈ। ਤਾਂ ਹੁਣ ਆਪਾਂ ਹੇਠਾਂ ਆਵਾਂਗੇ, ਕਲੀਨ ਅਪ ਸਟੋਰੇਜ ਖੱਬੇ ਹੱਥ ਆਪਾਂ ਨੂੰ ਨਜ਼ਰ ਆ ਰਹੀ ਹੈ। ਜੇਕਰ ਆਪਾਂ ਕਲੀਨ ਅਪ ਸਟੋਰੇਜ ਦੇ ਉੱਪਰ ਕਲਿੱਕ ਕਰ ਲੈਂਦੇ ਹਾਂ, ਤਾਂ ਇੱਥੇ ਸਭ ਤੋਂ ਪਹਿਲਾਂ ਉੱਪਰ 747 KB ਦੀਆਂ ਕੈਚੀ ਫਾਈਲਾਂ ਸਾਨੂੰ ਨਜ਼ਰ ਆ ਰਹੀਆਂ। ਆਪਾਂ ਇਸ ਨੂੰ ਕਲੀਨ ਕਰ ਦੇਣਾ ਇੱਥੋਂ। ਇਹ ਵੀ ਕਲੀਨ ਹੋ ਚੁੱਕਾ ਹੈ। ਹੁਣ ਆਪਾਂ ਫੇਰ ਵਾਪਸ ਆ ਜਾਵਾਂਗੇ। ਹੁਣ ਇੱਥੇ ਦੂਸਰੀ ਆਪਸ਼ਨ ਵਾਇਰਸ ਐਂਡ ਰਿਸਕ ਵਾਲੀ ਹੈਗੀ ਹੈ। ਮੈਨੂਅਲ ਸਕੈਨ, ਕਹਿੰਦੇ 7 ਦਿਨ ਪਹਿਲਾਂ ਮੈਨੂਅਲ ਸਕੈਨ ਕੀਤਾ ਸੀ, ਤੁਸੀਂ ਇਸ ਨੂੰ ਦੁਬਾਰਾ ਫੇਰ ਕਰ ਸਕਦੇ ਹੋ। ਜੇਕਰ ਤੁਸੀਂ ਕਰਨਾ ਚਾਹੋ ਤਾਂ ਸਕੈਨ ਕਰ ਸਕਦੇ ਹੋ, ਅਦਰਵਾਈਜ਼ ਇਹ ਬਿਲਕੁਲ ਸਿਕਿਉਰ ਹੈਗਾ, ਇਸ ਦੇ ਵਿੱਚ ਕੋਈ ਵੀ ਰਿਸਕ ਇਸ ਵਕਤ ਮੌਜੂਦ ਨਹੀਂ ਹੈ। ਅਤੇ ਜੇਕਰ ਇੱਥੇ ਰਿਸਕ ਕੋਈ ਮੌਜੂਦ ਹੋਵੇ ਤਾਂ ਇਸ ਨੂੰ ਤੁਸੀਂ ਸਕੈਨ ਅਗੇਨ ਕਰ ਸਕਦੇ ਹੋ। ਆਪਾਂ ਫੇਰ ਵਾਪਸ ਆ ਜਾਂਦੇ ਹਾਂ। ਪੇਮੈਂਟ ਪ੍ਰੋਟੈਕਸ਼ਨ ਵਾਲੀ ਤੀਸਰੀ ਆਪਸ਼ਨ ਹੈਗੀ, ਆਪਾਂ ਇਸ ਦੇ ਉੱਪਰ ਕਲਿੱਕ ਕਰਾਂਗੇ। 100% ਕਹਿੰਦੇ ਐਪ ਸਿਕਿਉਰਿਟੀ ਇਸ ਵਕਤ ਮੌਜੂਦ ਹੈਗੀ, ਪੇਮੈਂਟ ਪ੍ਰੋਟੈਕਸ਼ਨ ਪੂਰੀ ਤਰ੍ਹਾਂ ਨਾਲ ਸਿਕਿਉਰ ਲੱਗੀ ਹੋਈ ਹੈ, ਕੋਈ ਤੁਹਾਨੂੰ ਚਿੰਤਾ ਵਾਲੀ ਗੱਲ ਨਹੀਂ। ਅਤੇ ਜੇਕਰ ਇੱਥੇ ਤੁਹਾਨੂੰ ਅਨਸਿਕਿਉਰ ਵਾਲਾ ਮੈਸੇਜ ਆਵੇ ਤਾਂ ਫਿਰ ਤੁਸੀਂ ਸਿਸਟਮ ਸਿਕਿਉਰਿਟੀ ਦੇ ਵਿੱਚ ਜਾ ਕੇ ਇਸ ਨੂੰ ਇਸ ਦੇ ਮੁਤਾਬਕ ਕਰ ਸਕਦੇ ਹੋ। ਆਪਾਂ ਫਿਰ ਵਾਪਸ ਆ ਜਾਂਦੇ ਹਾਂ। ਤੇ ਹੁਣ ਚੌਥੀ ਆਪਸ਼ਨ ਹੈਗੀ ਐਪ ਮੈਨੇਜਮੈਂਟ ਦੀ। ਇੱਥੋਂ ਐਪਸ ਵੀ ਤੁਸੀਂ ਅਪਡੇਟ ਕਰ ਸਕਦੇ ਹੋ ਅਤੇ ਨਵੀਂ ਐਪ ਵੀ ਇੰਸਟਾਲ ਕਰ ਸਕਦੇ ਹੋ। ਇਸ ਦੀ ਜ਼ਰੂਰਤ ਨਹੀਂ, ਆਪਾਂ ਵਾਪਸ ਆ ਜਾਵਾਂਗੇ। ਹੁਣ ਇਸ ਨੂੰ ਹੋਰ ਹੇਠਾਂ ਕਰਕੇ ਆਪਾਂ ਹੋਰ ਜੋ ਮੇਨ ਫੰਕਸ਼ਨ ਨੇ ਉਹਨਾਂ ਨੂੰ ਦੇਖਾਂਗੇ।
ਹੁਣ ਇਸ ਫੋਨ ਮੈਨੇਜਰ ਦੇ ਵਿੱਚ ਸਿਸਟਮ ਨੂੰ ਬੂਸਟ ਕਰਨ ਵਾਲੀ ਆਪਸ਼ਨ ਹੈਗੀ, ਆਪਾਂ ਇਸ ਦੇ ਉੱਪਰ ਕਲਿੱਕ ਕਰਾਂਗੇ ਤਾਂ ਇੱਥੋਂ ਕਲਿੱਕ ਕਰਨ ਤੋਂ ਬਾਅਦ ਇਹ ਸਿਸਟਮ ਨੂੰ ਬੂਸਟ ਕਰ ਦਿੰਦਾ ਹੈ। ਇਹ ਗੁੱਡ ਕੰਡੀਸ਼ਨ ਦੇ ਵਿੱਚ ਫੋਨ ਹੈਗਾ, ਆਪਾਂ ਡਨ ਕਰ ਦਿੱਤਾ ਹੈ। ਡਨ ਕਰਨ ਤੋਂ ਬਾਅਦ ਆਪਾਂ ਵਾਪਸ ਆ ਗਏ ਹਾਂ। ਹੁਣ ਆਪਾਂ ਕਲੀਨ ਅਪ ਫੋਟੋ ਦੇ ਉੱਪਰ ਕਲਿੱਕ ਕਰਕੇ ਚਲੇ ਜਾਵਾਂਗੇ। ਤਾਂ ਇੱਥੇ ਦੇਖੋ, ਸਭ ਤੋਂ ਪਹਿਲਾਂ ਸਕਰੀਨਸ਼ਾਟ ਵਾਲਾ ਫੰਕਸ਼ਨ ਹੈ, ਫਿਰ ਡੁਪਲੀਕੇਟ ਫੋਟੋਜ਼ ਵਾਲਾ ਫੰਕਸ਼ਨ ਹੈ, ਫਿਰ ਗੋ ਟੂ ਫੋਟੋਜ਼ ਵਾਲਾ ਫੰਕਸ਼ਨ ਹੈਗਾ। ਸੋ ਆਪਾਂ ਸਕਰੀਨਸ਼ਾਟ ਦੇ ਉੱਪਰ ਚਲੇ ਜਾਵਾਂਗੇ ਤਾਂ ਇੱਥੋਂ ਵਾਧੂ ਦੇ ਸਕਰੀਨਸ਼ਾਟਸ ਨੂੰ ਆਪਾਂ ਸਿਲੈਕਟ ਕਰਕੇ ਡਿਲੀਟ ਕਰ ਸਕਦੇ ਹਾਂ। ਆਪਾਂ ਵਾਪਸ ਆ ਜਾਂਦੇ ਹਾਂ, ਡੁਪਲੀਕੇਟ ਫੋਟੋਜ਼ ਦੇ ਉੱਪਰ ਜਾਂਦੇ ਹਾਂ ਤਾਂ ਇੱਥੋਂ ਜਿੰਨੀਆਂ ਵੀ ਡੁਪਲੀਕੇਟ ਫੋਟੋ ਜਾਂ ਡੁਪਲੀਕੇਟ ਫਾਈਲਾਂ ਹੋਣਗੀਆਂ, ਇੱਥੇ ਸਾਨੂੰ ਨਜ਼ਰ ਆ ਜਾਣਗੀਆਂ। ਉਸ ਨੂੰ ਆਪਾਂ ਸਮਾਰਟ ਫਿਲਟਰਿੰਗ ਕਰਕੇ ਇੱਥੋਂ ਡਿਲੀਟ ਕਰ ਦੇਵਾਂਗੇ। ਫਿਰ ਆਪਾਂ ਵਾਪਸ ਆ ਜਾਵਾਂਗੇ। ਹੁਣ ਗੋ ਟੂ ਫੋਟੋਜ਼ ਦੇ ਉੱਪਰ ਜਾਵਾਂਗੇ ਅਤੇ ਇੱਥੋਂ ਜਿੰਨੀਆਂ ਵੀ ਫਾਈਲਾਂ, ਫੋਟੋ, ਵੀਡੀਓ ਸਾਨੂੰ ਜ਼ਰੂਰਤ ਨਹੀਂ ਹੈਗੀ, ਉਹਨਾਂ ਨੂੰ ਆਪਾਂ ਸਿਲੈਕਟ ਕਰਕੇ ਡਿਲੀਟ ਕਰ ਸਕਦੇ ਹਾਂ। ਇਸ ਤਰ੍ਹਾਂ ਸਾਡੇ ਫੋਨ ਦੀ ਸਟੋਰੇਜ ਹੋਰ ਵਧੇਰੇ ਖਾਲੀ ਹੋ ਜਾਵੇਗੀ ਅਤੇ ਫੋਨ ਹੋਰ ਸਮੂਥ ਚੱਲਣ ਲੱਗ ਜਾਵੇਗਾ। ਇੱਥੋਂ ਆਪਾਂ ਬੈਟਰੀ ਨੂੰ ਵੀ ਕੰਟਰੋਲ ਕਰ ਸਕਦੇ ਹਾਂ ਅਤੇ ਬੈਟਰੀ ਦੀ ਸੈਟਿੰਗ ਵੀ ਕਰ ਸਕਦੇ ਹਾਂ। ਇਸ ਦੇ ਨਾਲ ਹੀ ਡਾਟਾ ਯੂਜ਼ ਵਾਲੇ ਫੰਕਸ਼ਨ ਨੂੰ ਵੀ ਇੱਥੋਂ ਹੀ ਆਪਾਂ ਮੈਨੇਜ ਕਰ ਸਕਦੇ ਹਾਂ। ਸੋ ਇਹ ਫੋਨ ਮੈਨੇਜਰ ਦੀਆਂ ਕੁਝ ਸੈਟਿੰਗਾਂ ਹੈਗੀਆਂ ਅਤੇ ਫੋਨ ਮੈਨੇਜਰ ਦੇ ਵਿੱਚ ਤੁਸੀਂ ਇਸ ਨੂੰ ਆਪਟੀਮਾਈਜ਼ ਕਰਦੇ ਰਹਿਣਾ ਹੈਗਾ ਤਾਂ ਕਿ ਤੁਹਾਡਾ ਫੋਨ ਹੋਰ ਵਧੇਰੇ ਸਮੂਥ ਚੱਲਦਾ ਰਹੇ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਤਾਂ ਜ਼ਰੂਰ ਕੀਤਾ ਹੋਵੇਗਾ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਦੋਸਤੋ। ਧੰਨਵਾਦ ਹੈ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।